ਬਹੁਤ ਡੂੰਘਾ ਜੀ।
ਬਹੁਤ।
ਸਮੇਂ ਨੂੰ ਨਹੀਂ ਭੁੱਲਣਾ ਚਾਹੀਦਾ ਕਦੇ।
ਬਿਲਕੁਲ, ਉਦੋਂ ਸ਼ਾਇਦ ਅਸੀਂ ਵੱਡਿਆਂ ਦੇ ਆਖੇ ਨਹੀਂ ਲੱਗਦੇ, ਇਹ ਵੀ ਸ਼ਾਇਦ ਫਰਕ ਪੈ ਜਾਂਦਾ ਇਸ ਚੀਜ਼ਾਂ ਦਾ।
ਤੇ ਜ਼ਮੀਨਾਂ ਦਾ ਉਸ ਟਾਈਮ ਚਲੋ ਰੇਟ 1.5 ਲੱਖ ਰੁਪਏ, 1.5 ਕਰੋੜ ਰੁਪਏ ਕਿੱਲਾ ਹੁੰਦਾ ਸੀ, ਤਾਂ ਐ ਲੱਗਦਾ ਸੀ ਇਹ ਮੁੱਕਣੇ ਨਹੀਂ ਕਦੇ। ਲੇਕਿਨ 15 ਸਾਲਾਂ ਵਿੱਚ ਆਪਾਂ ਕਹਿੰਦੇ ਨਾ ਉਚਾਈ ਤੋਂ ਜਮਾਂ ਹੀ ਥੱਲੇ ਆ ਗਏ ਆ।
ਤੇ ਖਾਲਸਾ ਜੀ, ਅਸੀਂ ਚਾਹਾਂਗੇ ਉਸ ਸਮੇਂ 1.5 ਕਰੋੜ ਕਿੰਨਾ ਕੁ ਲੱਗਦਾ ਸੀ, ਉਹ ਗਿਣਤੀ ਨੂੰ ਕਿੰਨਾ ਕੁ ਸਮਝਦੇ ਸੀ ਵੱਡਾ ਤੁਸੀਂ?
1.5 ਕਰੋੜ ਮੈਂ ਕਹਿੰਦਾ ਕਦੇ ਜ਼ਿੰਦਗੀ 'ਚ ਅਸੀਂ ਲੱਖ ਰੁਪਈਆ, 2 ਲੱਖ ਰੁਪਈਆ ਕੈਸ਼ ਨਹੀਂ ਕਦੇ ਦੇਖਿਆ, ਤੇ ਉਸ ਟਾਈਮ 1.5 ਕਰੋੜ ਐਂ ਲੱਗਦਾ ਸੀ ਪਤਾ ਨਹੀਂ ਤਾਂ 20-30 ਸਾਲ ਮੁੱਕਣੇ ਨਹੀਂ ਇੱਕੋ ਕਿੱਲੇ ਦੇ ਪੈਸੇ।
ਹੂੰ
ਗਿਣਨੇ ਵੀ ਨਹੀਂ ਆਉਂਦੇ ਸੀ ਕਿ ਮਸ਼ੀਨਾਂ ਤਾਂ ਬੈਂਕਾਂ 'ਚ ਦੇਖੀਆਂ ਸੀ ਆਮ ਬੰਦਾ।
ਹੂੰ ਹੂੰ
ਸਾਨੂੰ ਤਾਂ ਜੇ ਕੋਈ ਲੱਖ ਰੁਪਏ ਦੀ ਗੁੱਠੀ ਦੇ ਦੇਵੇ ਤਾਂ ਅਸੀਂ ਉਹਨੂੰ ਗਿਣਨ ਲਈ 2-4 ਘੰਟੇ ਲਾ ਦਿੰਦੇ ਹਾਂ।
ਜਗ੍ਹਾ ਤੇ ਅੱਜ ਕੀ ਕੁਝ ਬਣਿਆ ਪਿਆ ਹੋਣਾ। ਉੱਥੇ ਜਦੋਂ ਰਜਿੰਦਰ ਸਿੰਘ ਜਾਂਦੇ ਨੇ ਤੇ ਉਹ ਦਿਮਾਗ ਵਿੱਚ ਹੁੰਦਾ ਕਿ ਇੱਥੇ ਸਾਡੀ ਬੰਬੀ ਹੁੰਦੀ ਸੀ, ਇੱਥੇ ਸਾਡੀ ਕੋਠੀ ਹੁੰਦੀ ਸੀ, ਇੱਥੇ ਮੋਟਰ ਵਾਲੀ ਸਾਡੀ ਇੱਥੇ ਮੰਜੀ ਹੁੰਦੀ ਸੀ।
ਸਾਡੀ ਉੱਥੇ ਖੂਹ ਵੀ ਹੁੰਦਾ ਸੀ ਤੇ ਹੁਣ ਉੱਥੇ ਬੜੀਆਂ ਬੜੀਆਂ ਕੋਠੀਆਂ ਬਣ ਗਈਆਂ, 60 ਫੁੱਟ ਰੋਡ ਚੌੜਾ ਬਣ ਗਿਆ।
ਹੂੰ ਹੂੰ
ਤੇ ਜਦੋਂ ਲੰਘੀਦਾ ਤਾਂ ਦਰਦ ਹੁੰਦਾ ਕਿ ਯਾਰ ਦੇਖੋ ਅਸੀਂ ਤਾਂ ਮਤਲਬ ਸੋਝੀ ਨਹੀਂ ਬਖਸ਼ੀ, ਲਾਲਚ ਵਿੱਚ ਆ ਕੇ ਜ਼ਮੀਨਾਂ ਗਵਾ ਬੈਠੇ। 15 ਸਾਲਾਂ 'ਚ ਖੇਤੀ ਵਾਲੀ ਜ਼ਮੀਨਾਂ ਵੇਚ ਕੇ ਅੱਜ ਰੋਡ ਤੇ ਆ ਗਏ ਆ। ਪੈਸੇ ਸਾਂਭਣੇ ਬੜੇ ਔਖੇ ਆ, ਇਹ ਤਾਂ ਲਾਲਾ ਹੀ ਸਾਂਭ ਸਕਦਾ ਬਿਜ਼ਨਸ ਕਲਾਸ।
ਰਿਚ ਰਿਚ
ਤੇ ਬੱਚਿਆਂ ਨੇ ਕੁਝ ਮੰਗਣਾ ਤਾਂ ਆਪਣੇ ਕੋਲ ਤਾਂ ਹੈ ਵੀ ਨਹੀਂ ਕੁਝ, ਤੇ ਬੜੀ ਔਖੀ ਸਮਾਂ।
ਹੂੰ
ਮੈਂ ਕਿਹਾ ਚਲੋ ਮਾੜਾ ਮੋਟਾ ਮੀਟ ਸ਼ੀਟ ਆਪਾਂ ਘਰੇ ਬਣਾ ਲੈਂਦੇ ਸੀ, ਬਜ਼ੁਰਗਾਂ ਤੋਂ ਸਿੱਖਿਆ ਸੀ।
ਹੂੰ ਹੂੰ ਹੂੰ
ਮੇਰੇ ਪਿਤਾ ਜੀ ਬੜੇ ਸ਼ੌਂਕ ਰੱਖਦੇ ਸੀ, ਉਹਨਾਂ ਨੂੰ ਦੇਖਦੇ ਹੁੰਦੇ ਸੀ ਬਣਾਉਂਦੇ ਬਣਾਉਂਦੇ, ਤਾਂ ਉਵੇਂ ਸ਼ੁਰੂਆਤ ਕੀਤੀ ਔਰ ਜ਼ੀਰੋ ਤੋਂ ਕਰੀ ਹੈ। ਹੁਣ ਭਾਂਡੇ ਪੁਰਾਣੇ ਹੀ ਆ ਮੇਰੇ ਕੋਲ ਤਾਂ।
ਸਤਿ ਸ਼੍ਰੀ ਅਕਾਲ, ਸਵਾਗਤ। ਤੁਸੀਂ ਦੇਖ ਰਹੇ ਹੋ Daily Post Punjabi. ਅੱਜ ਇੱਕ ਅਸੀਂ ਕੋਈ ਫੂਡ ਸਟੋਰੀ ਨਹੀਂ, ਇੱਕ ਮੋਟੀਵੇਸ਼ਨ ਅਸੀਂ ਕਹਾਣੀ ਤੁਹਾਡੇ ਨਾਲ ਅਸੀਂ ਰੂਬਰੂ ਕਰਾਂਗੇ। ਕਹਿੰਦੇ ਜ਼ਿੰਦਗੀ ਦੇ ਬੜੇ ਮੋੜ ਹੁੰਦੇ ਨੇ, ਕਈ ਅਜਿਹੇ ਮੋੜ ਹੁੰਦੇ ਨੇ ਜਦੋਂ ਅਸੀਂ ਬਹੁਤ ਕੁਝ ਜ਼ਿੰਦਗੀ 'ਚ ਦੇਖਿਆ ਹੁੰਦਾ, ਪਰ ਜਿਹੜਾ ਸਮਾਂ ਹੁੰਦਾ ਕਹਿੰਦੇ ਨੇ ਉਸ ਸਮੇਂ ਦਾ ਨਹੀਂ ਪਤਾ ਹੁੰਦਾ, ਜਿਹਦੇ ਤੋਂ ਸਾਨੂੰ ਡਰ ਕੇ ਰਹਿਣਾ ਚਾਹੀਦਾ ਹੈ। ਅੱਜ ਬਹੁਤ ਕੁਝ ਹੈ, ਕੱਲ ਸਾਡੇ ਘਰ ਆਪਦੀ ਜਿਹੜੀ ਕੁਲੀ ਹੈ, ਜਿਹੜੀ ਛੱਤ ਹੈ, ਉਹ ਵੀ ਨਾ ਹੋਵੇ, ਇਸ ਚੀਜ਼ ਤੋਂ ਜ਼ਰੂਰ ਡਰ ਕੇ ਰਹਿਣਾ ਚਾਹੀਦਾ। ਅੱਜ ਅਸੀਂ ਸਰਦਾਰ ਰਜਿੰਦਰ ਸਿੰਘ, ਜਿਹੜੇ ਕਿ ਮੋਹਾਲੀ ਦੇ ਨਾਲ ਪਿੰਡ ਜਿੱਥੋਂ ਦੇ ਵਾਸੀ ਕਿਸ ਸਮੇਂ, ਉਹਨਾਂ ਦੇ ਅਸੀਂ ਸਾਰੀ ਜ਼ਬਾਨੀ ਸੁਣਦੇ ਹਾਂ ਕਹਾਣੀ। ਅੱਜ ਜ਼ਿਮੀਂਦਾਰ ਪਰਿਵਾਰ ਨਾਲ ਸੰਬੰਧਿਤ ਅੱਜ 55 ਸਾਲ, 50 60 ਸਾਲ ਦੀ ਉਮਰ ਦੇ ਵਿੱਚ ਘਰ ਤੋਂ ਬਣਾ ਕੇ ਜਿਹੜੀ ਸ਼ੁਰੂਆਤ ਕੀਤੀ ਹੈ ਖਾਣੇ ਦੀ, ਪੰਜ ਫੇਜ਼ ਦੇ ਰੋਜ਼ ਇੱਥੇ ਖੜਦੇ ਨੇ। ਤੇ ਪਹਿਲਾਂ ਤੁਹਾਨੂੰ ਇਹ ਦਿਖਾ ਦਿੰਦੇ ਆ ਉਹਨਾਂ ਬੰਦਿਆਂ ਦੀ ਜਿਹੜੀ ਚੀਜ਼ ਘਰੋਂ ਮਿਲਦੀ ਹੈ ਉਸੇ ਚੀਜ਼ 'ਚ ਹੀ ਬਣਾ ਕੇ ਲੈ ਆਉਂਦੇ ਨੇ। ਕੋਈ ਪ੍ਰੋਫੈਸ਼ਨਲ ਨਹੀਂ ਹੈਗੇ, ਕਿਉਂਕਿ ਜੱਟ ਸੌਦਾ ਜਿਵੇਂ ਕਹਿੰਦੇ ਨੇ ਕਿ ਮਜਬੂਰੀਆਂ ਬੜਾ ਕੁਝ ਕਰਾ ਦਿੰਦੀਆਂ ਨੇ। ਮੈਂ ਕੈਮਰਾ ਪਰਸਨ ਨੂੰ ਕਹਾਂਗਾ ਵੀ ਇਹ ਬਰਤਨ ਜ਼ਰੂਰ ਦਿਖਾਉਣ। ਦੇਖੋ ਉਹੀ ਪਤੀਲੇ, ਅਸੀਂ ਇਹਨੂੰ ਲੁਹਾਂਡੀ ਕਹਿ ਦਿੰਦੇ ਜਿਹੜੀ ਘਰ ਦੇ ਵਿੱਚ। ਇਹ ਵੀ ਮੇਰੇ ਹਿਸਾਬ ਨਾਲ ਬੜਾ ਪੁਰਾਣੀ ਜਿਹੜੀ ਆ ਜਿਹੜਾ ਹੁੰਦਾ ਇਹ ਡੋਲਣੀਆਂ ਜਿਹਨੂੰ ਅਸੀਂ ਕਹਿੰਦੇ ਹਾਂ,
ਦੁੱਧ ਵਾਲੀਆਂ ਡੋਲੂ।
ਇਹ ਦੁੱਧ ਵਾਲੇ ਡੋਲੂ ਹੈ ਪੁਰਾਣੇ ਹੀ, ਮੱਝਾਂ ਗਾਵਾਂ।
ਹਾਂ, ਅਸੀਂ ਪਹਿਲਾਂ ਆਪ ਦੱਸਦੇ ਹਾਂ, ਦੇਖੋ ਇਹ ਡੋਲਣੀਆਂ ਨੇ, ਇਹ ਸਾਰਾ ਜਿਹੜਾ ਧਾਮਾ ਜਿਵੇਂ ਅਸੀਂ ਘਰੇ ਵਰਤਦੇ ਹਾਂ, ਉਹਨਾਂ ਦੀ ਤਿਆਰ ਹੋ ਕੇ ਬਾਈ ਜੀ ਲਿਆਉਂਦੇ। ਤਾਂ ਅਸੀਂ ਸਾਰੀ ਕਹਾਣੀ ਤੁਹਾਨੂੰ ਦੱਸਾਂਗੇ। ਬਾਈ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ Daily Post Punjabi ਤੇ। ਅਸੀਂ ਸਾਡਾ ਅੱਜ ਦਿਲ ਸੀ ਕਿ ਤੁਹਾਡੇ ਨਾਲ ਅਸੀਂ ਜ਼ਰੂਰ ਉਹ ਗੱਲਾਂ ਸਾਂਝੀ ਕਰੀਏ, ਬਹੁਤ ਗੱਲਾਂ ਹੁੰਦੀਆਂ ਜ਼ਿੰਦਗੀ ਦੀਆਂ।
ਸਤਿ ਸ੍ਰੀ ਅਕਾਲ ਜੀ, ਮੈਂ ਸਾਰੇ ਪੰਜਾਬ ਨੂੰ ਸਤਿ ਸ੍ਰੀ ਅਕਾਲ ਕਰਦਾ ਜੀ। ਤੇ
ਇੱਕ ਸਰਦਾਰ ਬੰਦੇ ਨੂੰ ਦੇਖ ਕੇ ਇੱਕ ਜ਼ਿੰਮੇਵਾਰੀ ਮਹਿਸੂਸ ਹੁੰਦੀ ਜਦੋਂ ਅਸੀਂ ਸਰਦਾਰ ਬੰਦੇ ਨਾਲ ਅਟਰੈਕਸ਼ਨ ਚ ਆਉਂਦੇ ਹਾਂ। ਤੁਹਾਡੀ 55 ਪਲੱਸ ਉਮਰ ਤੁਸੀਂ ਦੱਸ ਰਹੇ ਹੋ ਚੁੱਕੀ ਹੈ, ਤੇ ਕੀ ਜ਼ਿੰਮੇਵਾਰੀਆਂ ਜ਼ਿੰਦਗੀ 'ਚ ਸਿਖਾਉਂਦੀਆਂ ਨੇ, ਉਹ ਵੀ ਅਸੀਂ ਜ਼ਰੂਰ ਅੱਜ। ਇੱਕ ਪਿੰਡ ਦੱਸੋ ਪਹਿਲਾਂ ਤਾਂ ਤੁਹਾਡਾ।
ਮੇਰਾ ਜੀ ਪਿੰਡ ਮੋਹਾਲੀ ਦੇ ਲਾਗ ਹੈ, ਝੁੰਗੀਆਂ ਪਿੰਡ ਹੈ, ਖਰੜ ਤਹਿਸੀਲ ਦੇ ਵਿੱਚ ਪੈਂਦਾ ਹੈ।
ਹੂੰ ਹੂੰ
ਤੇ ਸਾਡੀਆਂ ਵੀ ਜ਼ਮੀਨਾਂ ਬੜੀਆਂ ਖੁੱਲ੍ਹੀਆਂ, ਪਰਮਾਤਮਾ ਨੇ, ਅਕਾਲ ਪੁਰਖ ਨੇ ਬਹੁਤ ਖੁੱਲ੍ਹੀਆਂ ਜ਼ਮੀਨਾਂ ਬਖਸ਼ੀਆਂ ਸੀ।
ਹੂੰ
ਔਰ ਫਿਰ 2008-9 ਵਿੱਚ ਦੌਰ ਆਇਆ, ਬਾਜਵਾ ਡਿਵੈਲਪਰ ਨੂੰ ਜ਼ਮੀਨਾਂ ਦਿੱਤੀਆਂ।
ਹੂੰ ਹੂੰ
ਤੇ ਜ਼ਮੀਨਾਂ ਦਾ ਉਸ ਟਾਈਮ ਚਲੋ ਰੇਟ 1.5 ਲੱਖ ਰੁਪਏ, 1.5 ਕਰੋੜ ਰੁਪਏ ਕਿੱਲਾ ਹੁੰਦਾ ਸੀ, ਤਾਂ ਐਂ ਲੱਗਦਾ ਸੀ ਇਹ ਮੁੱਕਣੇ ਨਹੀਂ ਕਦੇ।
ਹੂੰ ਹੂੰ
ਲੇਕਿਨ 15 ਸਾਲਾਂ ਵਿੱਚ ਆਪਾਂ ਕਹਿੰਦੇ ਨਾ ਉਚਾਈ ਤੋਂ ਜਮਾਂ ਹੀ ਥੱਲੇ ਆ ਗਏ ਆ, ਜ਼ੀਰੋ ਤੋਂ ਹੁਣ ਦੁਬਾਰਾ ਸ਼ੁਰੂਆਤ ਕਰੀਏ ਬੱਚਿਆਂ ਵਾਸਤੇ ਕਿ ਚਲੋ ਬੱਚਿਆਂ ਨੂੰ ਰੋਟੀ ਤਾਂ ਦੇ ਸਕੀਏ।
ਹੂੰ ਹੂੰ
ਅਸੀਂ ਤਾਂ ਖੇਤੀ ਕਰਨ ਵਾਲੇ ਬੰਦੇ ਹਾਂ ਜੀ, ਅਸੀਂ ਗੋਭੀ ਲਾਉਂਦੇ ਸੀ, ਝੁੰਗੀਆਂ, ਆਲੂ ਤੇ ਬਾਕੀ ਗਰਮੀਆਂ ਵਿੱਚ ਟੀਂਡੇ, ਕਰੇਲੇ, ਖੀਰੇ ਲਾਉਣੇ।
ਹੂੰ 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 ਹੂੰ
ਮੇਨ ਜਿਹੜੀ ਸਾਡੇ ਗੁਰੂ ਨਾਨਕ ਸਾਹਿਬ ਜੀ ਦਾ ਖੇਤੀ ਨੂੰ ਬੜਾ ਉੱਤਮ ਦੱਸਿਆ ਸੀ, ਲੇਕਿਨ ਇਹ ਕਲੋਨੀਆਂ ਦਾ ਮੈਂ ਦੱਸਦਾ, ਕਲੋਨੀਆਂ ਆਉਣ ਕਰਕੇ ਘਾਣ ਹੋਇਆ ਜ਼ਿਮੀਂਦਾਰੀ ਜਿਹੜਾ ਕੰਮ ਹੈ ਉਹਦੇ ਨਾਲ।
ਹੂੰ ਹੂੰ ਹੂੰ
ਹੁਣ ਦੇਖੋ ਜੀ, ਅਸੀਂ ਬਹੁਤ ਬਿਲਡਰਾਂ ਨੇ ਜ਼ਮੀਨਾਂ ਮਿੱਟੀ ਦੇ ਮੁੱਲ ਲੈ ਕੇ, ਤੇ ਜ਼ਿਮੀਂਦਾਰ ਬੰਦੇ ਕੋਲ ਉਨੀ ਸੋਝੀ ਨਹੀਂ ਹੁੰਦੀ, ਉਹ ਪੈਸੇ ਕਹਿੰਦੇ ਆ ਨਾ 10-15 ਸਾਲਾਂ 'ਚ ਖਰਚ ਖੁਆ ਕੇ ਜ਼ੀਰੋ ਹੋ ਗਏ।
ਹੂੰ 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 ਉਸ ਸਮੇਂ ਰਜਿੰਦਰ ਜੀ, ਉਸ ਸਮੇਂ ਖਾਲਸਾ ਜੀ, ਅਸੀਂ ਚਾਹਾਂਗੇ ਉਸ ਸਮੇਂ 1.5 ਕਰੋੜ ਕਿੰਨਾ ਕੁ ਲੱਗਦਾ ਸੀ? ਉਹ ਗਿਣਤੀ ਨੂੰ ਕਿੰਨਾ ਕੁ ਸਮਝਦੇ ਸੀ ਵੱਡਾ ਤੁਸੀਂ?
1.5 ਕਰੋੜ ਮੈਂ ਕਹਿੰਦਾ ਕਦੇ ਜ਼ਿੰਦਗੀ 'ਚ ਅਸੀਂ ਲੱਖ ਰੁਪਈਆ, 2 ਲੱਖ ਰੁਪਈਆ ਕੈਸ਼ ਨਹੀਂ ਕਦੇ ਦੇਖਿਆ, ਤੇ ਉਸ ਟਾਈਮ 1.5 ਕਰੋੜ ਐਂ ਲੱਗਦਾ ਸੀ ਪਤਾ ਨਹੀਂ ਤਾਂ 20-30 ਸਾਲ ਮੁੱਕਣੇ ਨਹੀਂ ਇੱਕੋ ਕਿੱਲੇ ਦੇ ਪੈਸੇ।
ਹੂੰ ਹੂੰ
ਤੇ ਗਿਣਨੇ ਵੀ ਨਹੀਂ ਆਉਂਦੇ ਸੀ ਕਿ ਮਸ਼ੀਨਾਂ ਤਾਂ ਬੈਂਕਾਂ 'ਚ ਦੇਖੀਆਂ ਸੀ ਆਮ, ਮਤਲਬ ਸਾਨੂੰ ਤਾਂ ਜੇ ਕੋਈ ਲੱਖ ਰੁਪਏ ਦੀ ਗੁੱਠੀ ਦੇ ਦੇਵੇ ਤਾਂ ਅਸੀਂ ਉਹਨੂੰ ਗਿਣਨ ਲਈ 2-4 ਘੰਟੇ ਲਾ ਦਿੰਦੇ ਹਾਂ।
ਹੂੰ ਹੂੰ ਮਤਲਬ ਉਦੋਂ ਇੱਕ ਅਨਪੜ੍ਹਤਾ ਵੀ ਹੋਣੀ ਹੈ ਹਰ ਚੀਜ਼ਾਂ ਦੇ ਵਿੱਚ, ਜਿਵੇਂ ਕਹਿੰਦੇ ਪੈਸਾ ਆਇਆ, ਉਹ ਗਿਣਨ ਵਾਸਤੇ ਵੀ ਕਹਿੰਦੇ ਨੇ ਬੰਦੇ ਬੁਲਾਣੇ ਪਏ ਸੀ।
ਬੰਦੇ ਰਿਸ਼ਤੇਦਾਰ ਆਉਂਦੇ ਸੀ ਜਾਂ ਬੈਂਕਾਂ ਵਾਲੇ ਆ ਜਾਂਦੇ ਸੀ, ਐਂ ਰਲ ਮਿਲ ਕੇ ਨੋਟ ਗਿਣਦੇ ਸੀ।
ਹੂੰ ਹੂੰ
ਔਰ ਨੋਟਾਂ ਨੂੰ, ਲਕਸ਼ਮੀ ਨੂੰ ਸਾਂਭਣਾ ਹਰੇਕ ਬੰਦੇ ਦੇ ਵੱਸ ਦਾ ਕੰਮ ਨਹੀਂ ਹੈਗਾ। ਇਹ ਤਾਂ ਜਿਹੜੇ ਵਪਾਰੀ ਹੁੰਦਾ, ਜੱਦੀ ਲਾਲਾ ਜਿਹਨੂੰ ਕਹਿੰਦੇ, ਉਹੀ ਸਾਂਭ ਸਕਦਾ।
ਹੂੰ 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 ਹੂੰ
ਜਿਹੜੇ ਸਾਡੇ ਵਰਗਾ ਆਮ ਜ਼ਿਮੀਂਦਾਰ ਬੰਦਾ ਤਾਂ ਮੈਂ ਕਹਿੰਦਾ ਬਹੁਤ ਔਖਾ ਹੈ ਪੈਸੇ ਨੂੰ, ਲਕਸ਼ਮੀ ਨੂੰ ਸਾਂਭਣਾ।
ਹੂੰ ਅਸੀਂ ਹੁਣ ਉਸ ਸਮੇਂ ਦੀ ਗੱਲ ਕਰੀਏ, ਅੱਜ ਉਸ ਜਗ੍ਹਾ ਤੇ ਜਿਵੇਂ ਅਸੀਂ ਉਸ ਜਗ੍ਹਾ ਤੇ ਅੱਜ ਕੀ ਕੁਝ ਬਣਿਆ ਪਿਆ ਹੋਣਾ, ਉੱਥੇ ਜਦੋਂ ਰਜਿੰਦਰ ਸਿੰਘ ਜਾਂਦੇ ਨੇ ਤੇ ਉਹ ਦਿਮਾਗ ਵਿੱਚ ਹੁੰਦਾ ਕਿ ਇੱਥੇ ਸਾਡੀ ਬੰਬੀ ਹੁੰਦੀ ਸੀ, ਇੱਥੇ ਸਾਡੀ ਕੋਠੀ ਹੁੰਦੀ ਸੀ, ਇੱਥੇ ਮੋਟਰ ਵਾਲੀ ਸਾਡੀ ਇੱਥੇ ਮੰਜੀ ਹੁੰਦੀ ਸੀ।
ਸਾਡੀ ਜਗ੍ਹਾ ਹੈ ਜੀ ਸਨੀ ਇਨਕਲੇਵ ਵਿੱਚ, ਕੇਂਦਰੀ ਵਿਹਾਰ ਤੋਂ ਪਹਿਲਾਂ ਚੌਂਕ ਪੈਂਦਾ, 6 ਮੂਹਾ ਚੌਂਕ ਜਾ, ਸਾਡੀ ਉੱਥੇ ਖੂਹ ਵੀ ਹੁੰਦਾ ਸੀ ਤੇ ਹੁਣ ਉੱਥੇ ਬੜੀਆਂ ਬੜੀਆਂ ਕੋਠੀਆਂ ਬਣ ਗਈਆਂ, 60 ਫੁੱਟ ਰੋਡ ਚੌੜਾ ਬਣ ਗਿਆ।
ਹੂੰ ਹੂੰ ਹੂੰ
ਤੇ ਜਦੋਂ ਲੰਘੀਦਾ ਤਾਂ ਦਰਦ ਹੁੰਦਾ ਕਿ ਯਾਰ ਦੇਖੋ ਅਸੀਂ ਤਾਂ ਮਤਲਬ ਸੋਝੀ ਨਹੀਂ ਬਖਸ਼ੀ, ਲਾਲਚ ਵਿੱਚ ਆ ਕੇ ਜ਼ਮੀਨਾਂ ਗੁਆ ਬੈਠੇ। ਔਰ ਸਾਡਾ ਚਾਚਾ ਸਰਪੰਚ, ਤੇ ਅੱਜ ਉਹਦਾ ਨਤੀਜਾ ਅਸੀਂ 15 ਸਾਲਾਂ 'ਚ ਇਹ ਭੁਗਤਿਆ ਕਿ ਅਸੀਂ ਰੋਡ ਤੇ ਆ ਗਏ, ਜ਼ੀਰੋ ਹੋ ਗਏ। ਬਾਜਵੇ ਤੋਂ ਵੀ ਅਜੇ ਵੀ ਬਕਾਇਆ ਹੈ, ਲੇਕਿਨ ਆਪਾਂ ਨੂੰ ਹੁਣ ਘਰ ਦਾ 15 ਸਾਲਾਂ 'ਚ ਚਲਾਉਣ ਲਈ ਮਤਲਬ ਇੰਨੀ ਸਟਰਗਲ ਕਰ ਰਹੇ ਹਾਂ ਕਿ ਹੁਣ ਬਿਲਕੁਲ ਘਰ ਦੇ ਭਾਂਡਿਆਂ ਤੋਂ ਸ਼ੁਰੂਆਤ ਕਰੀ ਹੈ ਦੁਬਾਰਾ, ਬੱਚਿਆਂ ਨੂੰ ਕਿ ਚਲੋ ਮਾੜਾ ਮੋਟਾ ਤਿਲ ਫੁੱਲ ਰੋਟੀ ਤਾਂ ਦੇ ਸਕੀਏ। ਹੋਰ ਤਾਂ
ਕਹਿੰਦੇ ਜਿੱਥੇ ਜਿੱਥੇ ਦਾਤੀ ਕਹੀ ਲੈ ਕੇ ਜਾਂਦੇ ਸੀ, ਮੋਢੇ ਤੇ ਕਹੀ ਹੁੰਦੀ ਦਾਤੀ, ਹੱਥਾਂ 'ਚ ਪੱਠਾ ਡੱਠਾ ਕਰਨਾ ਸਾਰਾ, ਉੱਥੇ ਹੁਣ ਉੱਥੇ ਕਦੇ ਉੱਥੇ ਜਗ੍ਹਾ ਤੇ ਕੋਈ ਇੱਕ ਇਮੋਸ਼ਨ, ਕੋਈ ਬੰਦਾ ਬੈਠਾ ਕਦੇ ਗਏ ਹੋਵੇ ਵੀ ਆਹ ਜਗ੍ਹਾ ਤੇ ਹੁੰਦਾ ਸੀ, ਮਾਤਾ ਵੀ ਬੀਬੀਆਂ ਜਾਂ ਆਪਣੇ ਘਰ ਵਾਲੇ ਪਿੱਛੇ ਰੋਟੀ ਲੈ ਕੇ ਆਉਂਦੀਆਂ ਸੀ।
ਬਿਲਕੁਲ ਜੀ, ਹੁਣ ਤਾਂ ਮਤਲਬ ਯਾਦਾਂ ਤਾਂ ਬਹੁਤ, ਇਹ ਕਦੇ ਭੁੱਲਦਾ ਨਹੀਂ ਬੰਦਾ। ਜਿਹੜੀ ਜ਼ਮੀਨ ਜਾਇਦਾਦ ਹੁੰਦੀ, ਖਾਸ ਕਰ ਖੇਤ ਜਿਹੜੇ ਹੁੰਦੇ ਆ, ਬੰਬੀ ਮੋਟਰ ਜਿਹੜੀ ਹੁੰਦੀ ਆ, ਟਿਊਬਵੈੱਲ, ਇਹ ਤਾਂ ਬੰਦਾ ਕਦੇ ਵੀ ਨਹੀਂ ਭੁੱਲਦਾ ਕਿਉਂਕਿ ਲੇਕਿਨ ਹੁਣ ਸਮੇਂ ਦੀ ਕਹਿ ਲਓ ਇਸ ਕਰਕੇ ਹੁਣ ਉੱਥੇ ਬੜੀਆਂ ਬੜੀਆਂ ਆਲੀਸ਼ਾਨ ਕੋਠੀਆਂ ਬਣ ਗਈਆਂ ਤੇ ਯਾਦਾਂ ਤਾਂ ਬਹੁਤ ਹੈ।
ਹੂੰ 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 ਹੂੰ
ਪਰ ਲੇਕਿਨ ਮੈਂ ਤਾਂ ਬੇਨਤੀ ਕਰਦਾ ਪੰਜਾਬ ਦੇ ਵਿੱਚ ਵੀ ਲੋਕਾਂ ਨੂੰ ਕਿ ਭਾਈ ਜ਼ਮੀਨਾਂ ਨਾ ਵੇਚੋ, ਜਿਹੜੀਆਂ ਹੈਗੀਆਂ ਸਾਂਭੋ, ਖੇਤੀ ਕਰੋ, ਖੇਤੀ ਨਾਲ ਜੁੜੇ ਰਹੋ।
ਹੂੰ ਹੂੰ
ਔਰ ਮੈਂ ਆਪਣਾ ਐਗਜ਼ਾਮਪਲ ਦੇ ਰਿਹਾ ਕਿ ਅਸੀਂ ਭੁਗਤ ਭੋਗੀ ਹੈਗੇ ਹਾਂ, 15 ਸਾਲਾਂ 'ਚ ਖੇਤੀ ਵਾਲੀ ਜ਼ਮੀਨਾਂ ਵੇਚ ਕੇ ਅੱਜ ਰੋਡ 'ਤੇ ਆ ਗਏ ਆ।
ਹੂੰ
ਪੈਸੇ ਸਾਂਭਣੇ ਬੜੇ ਔਖੇ ਆ, ਇਹ ਤਾਂ ਲਾਲਾ ਹੀ ਸਾਂਭ ਸਕਦਾ, ਬਿਜ਼ਨਸ ਕਲਾਸ।
ਹੂੰ ਰਿਚ ਰਿਚ ਬਿਲਕੁਲ, ਰਿਜ਼ਕ ਜਿਹੜਾ ਹੈਗਾ, ਕਹਿੰਦੇ ਜਿਹਨੇ ਜ਼ਮੀਨ ਹੀ ਵੇਚਤੀ, ਸਮਝ ਲਓ ਕਹਿੰਦੇ ਮਾਂ ਵੇਚਤੀ, ਉਹ ਕਹਿੰਦੇ ਨੇ ਮਾਵਾਂ ਜਾਂਦੀਆਂ ਵਾਪਸ ਨਹੀਂ ਮੁੜਦੀਆਂ, ਬਸ ਉਹੀ ਹੈਗਾ ਜਿਹੜਾ ਕਹਿੰਦੇ ਨੇ।
ਮਾਂ ਵੇਚ ਨਹੀਂ, ਇਹ ਤਾਂ ਜੀ ਮਾਂ ਤੋਂ ਵੀ ਉੱਤੇ ਦਾ ਦਰਜਾ ਦਿੱਤਾ ਗੁਰੂ ਨਾਨਕ ਸਾਹਿਬ ਨੇ ਖੇਤੀ ਨੂੰ।
ਹੂੰ ਹੂੰ
ਬੜਾ ਉੱਤਮ ਖੇਤੀ ਕਰਨਾ ਬੜਾ ਉੱਤਮ ਦੱਸਿਆ।
ਹੂੰ
ਔਰ ਇਹਦਾ ਸਭ ਤੋਂ ਬੜਾ ਫਾਇਦਾ ਹੈ ਕਿ ਅਸੀਂ ਜਦੋਂ ਖੇਤੀ ਕਰਦੇ ਹਾਂ ਤਾਂ ਸਾਨੂੰ ਤੜਕੇ ਉੱਠਣਾ ਪੈਂਦਾ, ਔਰ ਉਸ ਟਾਈਮ ਜੇ ਤੜਕੇ ਉੱਠਾਂਗੇ 3:30 4 ਵਜੇ, ਅਕਾਲ ਪੁਰਖ ਦਾ ਸਿਮਰਨ ਵੀ ਘੜੀ ਬੰਦਾ ਲੈ ਹੀ ਲੈਂਦਾ।
ਹੂੰ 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 ਹੂੰ
ਜੇ ਮੇਰੇ ਵਰਗਾ ਨਿਸ਼ਕਾਮ ਬੰਦਾ ਵੀ 10 ਮਿੰਟ ਰੱਬ ਨੂੰ ਧਿਆ ਲੈਂਦਾ ਕਿ ਤੜਕੇ ਤੜਕੇ ਸ਼ਾਂਤੀ ਹੁੰਦੀ ਹੈ ਔਰ ਮਹਿਸੂਸ ਹੁੰਦਾ ਕੁਦਰਤ ਆਪ।
ਹੂੰ
ਲੇਕਿਨ ਹੁਣ ਦਾ ਜਿਹੜਾ ਦੌਰ ਆ ਗਿਆ, ਕਮਰਸ਼ੀਅਲ ਹੋ ਗਿਆ। ਹੁਣ ਸਾਡੇ ਜ਼ਿਮੀਂਦਾਰ, ਅਸੀਂ ਆਪ ਵੀ ਹੁਣ ਮਾੜਾ ਮੋਟਾ ਦੁੱਧ ਲੈਣਾ ਹੁੰਦਾ ਤਾਂ ਵੇਰਕਾ ਦਾ ਪੈਕਟ ਬੰਦ ਦੁੱਧ ਲੈ ਲੈਂਦੇ ਹਾਂ।
ਹੂੰ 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 ਹਾਂ
ਕਿੱਥੇ ਅਸੀਂ ਚੁਆਵਾਂ ਦੁੱਧ, ਆਪ ਕੱਚਾ ਦੁੱਧ ਡੰਗਰ ਚੋਂਦੇ ਚੋਂਦੇ ਵੀ ਪੀ ਲੈਂਦੇ ਸੀ।
ਹਾਂ
ਲੇਕਿਨ ਉਹ ਹੁਣ ਮੈਨੂੰ ਨਹੀਂ ਲੱਗਦਾ, ਮੈਨੂੰ ਤਾਂ ਚਲੋ ਨਸੀਬ ਹੋ ਗਿਆ, ਲੇਕਿਨ ਮੇਰੀ ਆਉਣ ਵਾਲੇ ਪੋਤਿਆਂ ਨੂੰ, ਪੋਤੀਆਂ ਨੂੰ ਜਾਂ ਨਵੇਂ ਜਨਰੇਸ਼ਨ ਨੂੰ, ਬੱਚਿਆਂ ਨੂੰ ਉਹ ਦੌਰ ਦੇਖਣ ਨੂੰ ਨਹੀਂ ਮਿਲਣਾ ਜਿਹੜਾ ਮੇਰਾ ਰੰਗਲਾ ਪੰਜਾਬ, ਰੰਗਲੀ ਖੇਤੀ ਸੀ।
ਹੂੰ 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 ਖਤਮ।
ਔਰ ਉਹ ਪਿੰਡ ਜਿਹੜੇ ਪਿੰਡ ਖਤਮ ਹੋ ਗਏ, ਜਿਹੜੀ ਨੈਚੁਰਲਿਟੀ ਸੀ, ਰੀਅਲ ਲਾਈਫ, ਉਹ ਖਤਮ ਹੋ ਗਈ।
ਹੂੰ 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 ਹੂੰ। ਹੁਣ ਅਸੀਂ ਬਜ਼ੁਰਗੋ ਇੱਕ ਚੀਜ਼ ਤੇ ਆਵਾਂਗੇ। ਹੁਣ ਇਹ ਡੋਲੂ ਜਿਹਦੇ ਤੁਸੀਂ ਖੇਤਾਂ 'ਚ ਭਾਂਡੇ, ਮਤਲਬ ਬੜੀ ਪੁਰਾਣੀ ਹੋਣੀ ਹੈ ਇਹ, ਕਿੰਨੀ ਪੁਰਾਣੀ। ਹੁਣ ਤੁਸੀਂ ਇਹਦੇ 'ਚ ਰਾਸ਼ਨ ਬਣਾ ਕੇ ਲਿਆਂਦੇ ਹੋ, ਫਿਰ ਜਦੋਂ ਰਾਸ਼ਨ ਬਣਾਉਣ ਦੀ ਦਿਲ 'ਚ ਆਈ, ਫਿਰ ਇੱਕ ਹੁੰਦਾ ਵੀ ਕਿਸ ਸਮੇਂ ਸਰਦਾਰ ਹੈਗੇ ਸੀ, ਅੱਜ ਅਸੀਂ ਇਸ ਲੈਵਲ ਤੇ ਪਹੁੰਚ ਗਏ ਹਾਂ। ਰਿਸ਼ਤੇਦਾਰਾਂ ਦੇ ਵੀ ਫਿਰ ਵੀ ਬੰਦੇ ਨੂੰ ਸੋਚਣਾ ਪੈਂਦਾ ਯਾਰ ਕਰੀਏ ਕਿ ਨਾ ਕਰੀਏ, ਕੀ ਹੋਇਆ ਸੀ ਉਦੋਂ?
ਬਹੁਤ, ਮੈਂ ਕਹਿੰਦਾ ਜੀ, ਮੈਂ 2-3 ਸਾਲਾਂ ਤੋਂ ਟਰਾਈ ਕਰ ਰਿਹਾ ਸੀ ਕੰਮ ਕਰਾਂ, ਕਿਉਂਕਿ ਕਾਰੋਬਾਰ ਹੈ ਨਹੀਂ ਸੀ ਕੋਈ, ਜੇਬ ਵਿੱਚ ਦਵਾਨੀ ਵੀ ਨਹੀਂ ਹੁੰਦੀ ਸੀ।
ਹੂੰ ਹੂੰ
ਖਾਲੀ ਜੇਬ ਆਉਣਾ, ਖਾਲੀ ਜੇਬ ਚਲੇ ਜਾਣਾ, ਅਤੇ ਬੱਚਿਆਂ ਨੇ ਕੁਛ ਮੰਗਣਾ ਤਾਂ ਆਪਣੇ ਕੋਲ ਤਾਂ ਹੈ ਵੀ ਨਹੀਂ ਕੁਛ, ਅਤੇ ਬੜੀ ਔਖੀ ਸਮਾਂ।
ਹੂੰ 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 ਹੂੰ
ਮੈਂ ਕਿਹਾ ਚਲੋ ਮਾੜਾ ਮੋਟਾ ਮੀਟ ਸ਼ੀਟ ਆਪਾਂ ਘਰੇ ਬਣਾ ਲੈਂਦੇ ਸੀ, ਬਜ਼ੁਰਗਾਂ ਤੋਂ ਸਿੱਖਿਆ ਸੀ।
ਹੂੰ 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 ਹੂੰ
ਮੇਰੇ ਪਿਤਾ ਜੀ ਬੜੇ ਸ਼ੌਂਕ ਰੱਖਦੇ ਸੀ, ਉਹਨਾਂ ਨੂੰ ਦੇਖਦੇ ਹੁੰਦੇ ਸੀ ਬਣਾਉਂਦੇ ਬਣਾਉਂਦੇ, ਤਾਂ ਉਵੇਂ ਸ਼ੁਰੂਆਤ ਕੀਤੀ ਔਰ ਜ਼ੀਰੋ ਤੋਂ ਕਰੀ ਹੈ।
ਹੂੰ ਹੂੰ
ਹੁਣ ਭਾਂਡੇ ਪੁਰਾਣੇ ਹੀ ਹੈ ਮੇਰੇ ਕੋਲ ਤਾਂ, ਕੋਈ ਮੇਰੇ ਕੋਲ ਉਹ ਨਵੇਂ ਨਹੀਂ ਹੈਗੇ। ਜੋ ਡੋਲੀਆਂ ਵੀ ਦੁੱਧ ਵਾਲੀਆਂ ਪੁਰਾਣੀਆਂ ਕੜਾਹੀਆਂ ਔਰ ਉਸੇ ਵਿੱਚ ਲੈ ਕੇ ਆ ਰਹੇ ਹਾਂ ਕਿ ਚਲੋ ਬੱਚਿਆਂ ਵਾਸਤੇ ਤਿਲ ਫੁੱਲ ਲੈ ਕੇ ਜਾਈਏ ਬਸ।
ਹੂੰ ਹੂੰ ਹੂੰ। ਬਿਲਕੁਲ, ਕਿੰਨਾ ਆਸ ਕਿੰਨੀ ਹੁੰਦੀ ਹੈ, ਕਿੰਨੇ ਕੁ ਸਾਥ ਕਿੰਨਾ ਮਿਲ ਰਿਹਾ ਹੈ? ਤੁਸੀਂ ਵਿਸ਼ਾਲ ਮਾਰਕੀਟ, ਚਲੋ ਦੁਨੀਆ ਆਂਦੀ ਹੈ ਤੇ ਇੱਕ ਸਰਦਾਰ ਭਾਈ ਨੂੰ ਵੇਖ ਕੇ ਕਿੰਨੇ ਕੁ ਰਿਸਪੌਂਸ ਕਿੰਨਾ ਕੁ ਦੇ ਰਹੇ ਨੇ? ਅਸੀਂ ਚਾਹਾਂਗੇ ਕਿ ਆਪਦੇ ਦੀ ਮਦਦ ਜ਼ਰੂਰ ਕਰਿਆ ਕਰੀਏ।
ਰਿਸਪੌਂਸ ਸਰ ਹਜੇ ਮੈਂ ਹੁਣ ਇਸੇ 27 ਜੂਨ ਤੋਂ ਲਾਉਣਾ ਸ਼ੁਰੂ ਕਰਿਆ, ਹਜੇ ਤਾਂ ਚਲੋ ਮੈਂ ਬੜੀ ਜ਼ੀਰੋ ਤੋਂ ਹੀ ਸਟਾਰਟ ਕਰਿਆ, ਰਿਸਪੌਂਸ ਤਾਂ ਨਹੀਂ ਮਿਲ ਰਿਹਾ ਹਜੇ, ਲੇਕਿਨ ਜੇ ਰੈਗੂਲਰਿਟੀ ਨਾਲ ਮੈਂ ਆਊਂਗਾ ਤਾਂ ਡੈਫੀਨੇਟਲੀ ਆਪਾਂ ਕਾਮਯਾਬੀ ਹੋਵਾਂਗੇ।
ਹੂੰ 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 ਹੂੰ
ਹੁਣ ਮੈਨੂੰ ਇੱਥੋਂ ਹੀ ਲੱਗਦਾ ਕਿ ਚਲੋ ਇੱਥੋਂ ਮੈਨੂੰ ਕੈਸ਼ ਕੁਛ ਨਾ ਕੁਛ ਮਿਲ ਜਾਂਦਾ, ਤਿਲ ਫੁੱਲ ਮੈਨੂੰ ਆਸ ਹੈਗੀ ਇੱਥੇ ਚੱਲੂਗਾ ਕੰਮ, ਔਰ ਬੜਾ ਸਾਫ ਸੁਥਰਾ ਔਰ ਸਵਾਦ ਖਾਣਾ ਬਣਾਈਦਾ ਆਪਾਂ, ਕੋਸ਼ਿਸ਼ ਕਰੀਦੀ ਹੈ।
ਹੂੰ ਹੂੰ। ਪਰ ਆਸ ਇਹ ਹੈਗੀ ਕਿ ਜਿਹੜੇ ਆਪਦੇ ਨੇ ਸਾਡੇ ਤੱਕ ਉਹੀ ਆ ਜਾਣ ਬਸ, ਅਸੀਂ ਕਿਹੜਾ ਹੁਣ ਕਿਹੜਾ ਮਹਿਲ ਬਣਾਣੇ ਨੇ, ਹੁਣ ਤੱਕ ਬੱਚੇ ਪਾਲਣੇ ਨੇ।
ਨਾ ਨਾ, ਹੁਣ ਤਾਂ ਰਿਜ਼ਕ ਵਾਸਤੇ, ਬੱਚਿਆਂ ਵਾਸਤੇ ਕਰਨਾ ਜੀ, ਕਿ ਬੱਚਿਆਂ ਵਾਸਤੇ ਕੁਝ ਫਰੂਟ ਦਾ ਹੋ ਜੇ, ਮੰਥਲੀ ਰਾਸ਼ਨ ਹੋ ਜੇ, ਕਿਤੇ ਫੀਸ ਦਾ ਹੀਲਾ ਹੋ ਜੇ।
ਹੂੰ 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 ਹੂੰ।
ਹਜੇ ਤੱਕ ਮਤਲਬ ਫੀਸ ਵੀ ਨਹੀਂ ਦੇ ਹੁੰਦੀ ਪ੍ਰੋਪਰਲੀ ਟਾਈਮ ਤੋਂ, ਅਤੇ
ਦੇਖ ਲਓ ਯਾਰ, ਬਹੁਤ ਮਾਲਕ ਦੇ ਰੰਗ ਨੇ ਜੀ ਜ਼ਿੰਦਗੀ। ਕਹਿੰਦੇ ਨੇ ਬੰਦਾ ਇਮੋਸ਼ਨ ਹੁੰਦੀ ਹੈ ਚੀਜ਼ਾਂ, ਅਸੀਂ ਸੋਚ ਸਕਦੇ ਹਾਂ ਵੀ ਤੁਹਾਡਾ ਜਿਹੜਾ ਦਰਦ ਹੈਗਾ ਵੀ ਉਹ ਦਰਦ ਕਿੰਨਾ ਡੂੰਘਾ ਹੋਏਗਾ।
ਬਹੁਤ ਡੂੰਘਾ ਜੀ।
ਬਹੁਤ।
ਸਮੇਂ ਨੂੰ ਨਹੀਂ ਭੁੱਲਣਾ ਚਾਹੀਦਾ ਕਦੇ ਵੀ,
ਬਿਲਕੁਲ, ਉਦੋਂ ਸ਼ਾਇਦ ਅਸੀਂ ਵੱਡਿਆਂ ਦੇ ਆਖੇ ਨਹੀਂ ਲੱਗਦੇ, ਇਹ ਵੀ ਸ਼ਾਇਦ ਫਰਕ ਪੈ ਜਾਂਦਾ ਇਹ ਚੀਜ਼ਾਂ ਦਾ।
ਟਾਈਮ ਨਹੀਂ ਭੁੱਲਣਾ ਚਾਹੀਦਾ, ਨਜਾਇਜ਼ ਨਹੀਂ ਕਰਨੀ ਚਾਹੀਦੀ ਕਦੇ ਵੀ ਕਿਸੇ ਨਾਲ।
ਹੂੰ ਹੂੰ
ਅਤੇ ਜਿਹੜਾ ਸਮਾਂ ਹੈ ਸਦਾ ਇੱਕ ਜਿਹਾ ਨਹੀਂ ਰਹਿੰਦਾ।
ਹੂੰ
ਚੰਗੇ ਮਾਲਕ ਨੇ ਦਿਖਾਏ ਚੰਗੇ ਵੀ ਦਿਨ, ਅਤੇ ਹੁਣ ਚਲੋ।
ਹੂੰ ਹੂੰ। ਬਿਲਕੁਲ, ਅਸੀਂ ਬਾਈ ਹੋਰਾਂ ਦਾ ਸਾਥ ਦੇਣ ਲਈ ਪਹੁੰਚੇ ਹਾਂ। ਸਾਡਾ ਕੋਈ ਮਕਸਦ ਨਹੀਂ ਹੈਗਾ ਕਿ ਅਸੀਂ ਚੈਨਲ ਦੇ TRP ਇਕੱਠੀ ਕਰਨ ਵਾਸਤੇ ਪਹੁੰਚੇ ਹਾਂ। ਇੱਕ ਵਾਰ ਅਸੀਂ ਰਮੇਸ਼ ਨੂੰ ਕਹਾਂਗੇ ਕੈਮਰੇ ਮਾਰਕੀਟ ਦਿਖਾ ਦਿਓ ਵੀ ਕਿਹੜੀ ਮਾਰਕੀਟ 'ਚ ਬਾਈ ਖੜਦੇ ਨੇ। ਤੇ ਅਸੀਂ ਕਹਿੰਦੇ ਹਾਂ ਕਿ ਜਿਹੜੇ ਆਪਦੇ, ਅਸੀਂ ਕਹਿੰਦੇ ਹਾਂ ਹਰ ਇੱਕ ਦਾ ਨਵੇਂ ਦਾ ਸਾਥ ਦਿਓ, ਪਰ ਜਦੋਂ ਕੋਈ ਜ਼ਿੰਦਗੀ ਦੀ ਪਟੜੀ ਤੋਂ ਲਹਿ ਜਾਂਦਾ ਹੈ ਤਾਂ ਉਸ ਤੋਂ ਉਸਨੂੰ ਪਟੜੀ ਤੇ ਲਿਆਉਣਾ ਵੀ ਸਾਡੀ ਜ਼ਿੰਮੇਵਾਰੀ ਜ਼ਰੂਰ ਬਣਦੀ ਹੈ। ਤੇ ਇਸ ਭਰਾ ਦਾ ਅਸੀਂ ਵੱਧ ਤੋਂ ਵੱਧ ਸਾਥ ਦਈਏ। ਬਾਈ ਜੀ, ਕਿੰਨੇ ਵਜੇ ਆਉਂਦੇ ਹੋ? ਅਸੀਂ ਕਹਾਂਗੇ ਕਿ ਲੋਕ ਜਾਣਨਗੇ ਜ਼ਰੂਰ ਅੱਜ ਤੋਂ ਬਾਅਦ ਕਿ ਚਲੋ ਫਿਰ ਵੀ ਪਟੜੀ ਤੇ ਤਾਂ ਚੜਿਆ ਬਾਈ, ਮਿਹਨਤ ਤਾਂ ਕਰ ਰਿਹਾ, ਮੰਗ ਤਾਂ ਨਹੀਂ ਰਿਹਾ।
ਹਾਂ ਜੀ, ਮੈਂ ਜੀ ਇਹ ਹੈ ਕਿ 4:30 ਵਜੇ ਤੜਕੇ ਉੱਠ ਕੇ ਸ਼ੁਰੂਆਤ ਕਰਦੇ ਹਾਂ।
ਹੂੰ
ਮੇਰੀ ਮਦਰ ਨਾਲ ਲਸਣ ਗਠਾ ਅਦਰਕ ਵਗੈਰਾ ਛਿੱਲ ਦਿੰਦੇ ਹੈ, ਅਤੇ ਨਾਲ ਵਾਈਫ ਹੁੰਦੀ ਹੈ, ਉਹ ਚੌਲ ਪ੍ਰਸ਼ਾਦੇ ਬਣਾ ਦਿੰਦੀ ਹੈ, ਅਤੇ ਮੈਂ ਇੱਕ ਪਾਸੇ ਮਟਨ ਔਰ ਚਿਕਨ ਲੈ ਕੇ ਆਉਂਦਾ, ਉਹਦੀ ਸਰ੍ਹੋਂ ਦੇ ਤੇਲ 'ਚ ਬਣਾਉਂਦੇ ਆ।
ਹੂੰ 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 ਹੂੰ। ਤੇ ਸਰੋਂ ਦੇ ਤੇਲ 'ਚ ਬਣਾਉਂਦੇ ਹੋ? ਮਤਲਬ ਉਹ ਨਹੀਂ ਹੈਗਾ ਜਿਹੜਾ ਅਸੀਂ ਕਹਿ ਦਿੰਦੇ ਹਾਂ ਰਿਫਾਈਨਡ ਫੂਡ ਜਾਂ ਕਿਤੋਂ ਵਰਤ ਲਈ ਚੀਜ਼।
ਨਹੀਂ ਨਹੀਂ, ਉਵੇਂ ਰਿਫਾਈਨਡ ਨਹੀਂ ਵਰਤਦੇ ਅਸੀਂ, ਕਿਉਂਕਿ ਆਮ ਖੇਤੀ ਕਰੀ ਹੈ ਤਾਂ ਸਰ੍ਹੋਂ ਦਾ ਹੀ ਸਾਨੂੰ ਟੇਸਟ ਸ਼ੁਰੂਆਤ ਸਰ੍ਹੋਂ ਤੋਂ ਹੀ ਅੱਛਾ ਲੱਗਦਾ ਔਰ ਉਸੇ ਦਾ ਮਸਟਰਡ ਆਇਲ 'ਚ ਹੀ ਬਣਾਉਂਦੇ ਹਾਂ।
ਹੂੰ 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 ਹੂੰ। ਤੇ ਮਤਲਬ 12 ਵਜੇ ਇੱਥੇ ਆ ਜਾਂਦੇ?
ਨਹੀਂ, 12 ਨਹੀਂ, ਮੈਂ 1:30, 1:30 ਦੇ ਵਿੱਚ ਵਿੱਚ ਕੋਸ਼ਿਸ਼ ਰਹਿੰਦੀ ਹੈ, ਪਰ ਵਿੱਚ ਨੂੰ 2 ਵੀ ਵੱਜ ਜਾਂਦੇ ਕਈ ਵਾਰੀ, ਤਿਆਰੀ ਕਰਦੇ ਕਰਦੇ ਲੇਟ ਵੀ ਹੋ ਜਾਂਦਾ।
ਹੈਂ? ਹਾਂ, ਅੱਛਾ। ਹਾਂ ਹਾਂ, ਨਵਾਂ ਕੰਮ ਹੈ ਕੀ?
ਨਵਾਂ ਕੰਮ ਹੈ, ਸਮਝ ਨਹੀਂ ਆਉਂਦਾ, ਕਿਉਂਕਿ ਦੁਕਾਨਾਂ ਅੱਜ ਕੱਲ੍ਹ ਮਟਨ ਦੀਆਂ ਲੇਟ ਖੁੱਲ੍ਹਦੀਆਂ ਨੇ, 11-12 ਵਜੇ ਤੱਕ ਦਾ ਮਾਲ ਉਹਨਾਂ ਕੋਲ ਆਉਂਦਾ ਹੀ ਨਹੀਂ।
ਹੂੰ ਹੂੰ ਹੂੰ। ਤੇ ਰੋਟੀ ਤੇ ਚਾਵਲ?
ਰੋਟੀ ਹੁੰਦੀ ਹੈ ਜੀ ਮੇਰੇ ਕੋਲ, ਆਹ ਚੌਲ ਹੈਗੇ ਜੀ ਸਿੰਪਲ ਜਿਹੇ, ਜਿਹੜੇ ਆਮ ਆਪਾਂ ਘਰਾਂ 'ਚ ਖਾਂਦੇ ਆ, ਉਵੇਂ ਦੇ ਚੌਲ ਹੈ ਜੀ, ਬਾਸਮਤੀ ਹਲਕਾ ਜਿਹਾ, ਅਤੇ ਪ੍ਰਸ਼ਾਦੇ ਹੈ, ਇਹ ਘਰ ਦੇ ਬਣੇ ਹੋਏ ਪ੍ਰਸ਼ਾਦੇ ਹੈ।
ਆਪ ਇੱਕ ਬਿਲਕੁਲ ਦੇਸੀ ਆਪਾਂ। ਹੂੰ, ਬਿਲਕੁਲ, ਹਾਂ ਬਿਲਕੁਲ। ਆਟਾ ਫਿਰ ਚੱਕੀ ਦਾ ਹੀ ਲੈਂਦੇ ਹੋ?
ਹਾਂ, ਆਟਾ ਆਪਣਾ ਕਣਕ ਲੈ ਕੇ ਪਿਹਾ ਲਈਦਾ ਜੀ।
ਔਰ ਸਭ ਤੋਂ ਵਧੀਆ ਕੰਮ ਹੈ ਜੀ।
ਜੀ, ਮੰਡੀ ਤੋਂ ਕਣਕ ਲੈ ਕੇ ਪਿਹਾ ਲਈਦੀ।
ਤੇ ਇਹ ਵੀ ਦਿਖਾ ਦਿਓ ਚਿਕਨ ਕਿਹੜੇ ਕਿਹੜੇ ਹੈਗੇ ਨੇ।
ਇਹ ਹੈਗਾ ਜੀ ਬੱਕਰੇ ਦਾ ਮੀਟ ਹੈ।
ਓਕੇ, ਵੇਖੋ, ਅੱਛਾ ਬੱਕਰੇ ਦਾ ਮੀਟ ਹੈਗਾ, ਜੇ ਖਾਣਾ ਹੋਵੇ ਤਾਂ ਵੀ ਮਿਲਦਾ ਹੀ ਨਹੀਂ ਕਿਤੇ, ਪਹਿਲੀ ਗੱਲ ਤਾਂ।
ਹਾਂ, ਮੈਂ ਕੋਸ਼ਿਸ਼ ਕਰੀਦੀ, ਮੈਂ ਮੋਹਾਲੀ ਤੋਂ ਹੀ ਲੈਂਦਾ, ਸੱਤ ਫੇਸ ਮੀਟ ਮਾਸਟਰ ਹੈਗਾ, ਉਹਨਾਂ ਤੋਂ ਲੈਂਦਾ ਔਰ ਸਾਫ ਸੁਥਰਾ ਸਮਾਨ ਲੈਂਦਾ, ਕੋਸ਼ਿਸ਼ ਕਰਦਾ ਕਿ ਵਧੀਆ ਲੋਕਾਂ ਆਪ ਵੀ ਵਧੀਆ ਪਰਮਾਤਮਾ ਨੇ ਬਖਸ਼ਿਆ ਹਮੇਸ਼ਾ।
ਹਾਂ ਹਾਂ ਹਾਂ। ਹੂੰ। ਹਾਂ ਹਾਂ
ਅਤੇ ਇਹਦੇ 'ਚ ਚਿਕਨ ਹੈਗਾ ਜੀ ਘਰ, ਜਿਵੇਂ ਆਪ ਆਪਾਂ ਜ਼ਿਮੀਂਦਾਰੀ ਆਮ ਜੱਟ ਸੌਦਾ ਜਿਹੜਾ ਬਣਾਉਂਦੇ ਆ ਘਰਾਂ 'ਚ।
ਹਾਂ, ਬਿਲਕੁਲ ਬਿਲਕੁਲ, ਦੇਸੀ। ਹੂੰ ਹੂੰ। ਲੈਗ ਹੀ ਲੈਗ ਹੈ।
ਹਾਂ, ਲੈਗ ਥਾਈ ਜਿਹਾ ਹੈਗਾ।
ਹਾਂ,
ਅਤੇ ਬਸ ਇਹ ਛੋਟਾ ਮੋਟਾ ਸ਼ੁਰੂਆਤ ਕਰੀ ਹੈ ਜੀ ਜ਼ੀਰੋ ਤੋਂ।
ਅਸੀਂ ਕਹਾਂਗੇ ਚਲੋ ਮਾਲਕ ਫਿਰ ਚਲੋ ਉਹ ਦਿਨ ਤਾਂ ਨਹੀਂ, ਪਰ ਕਹਿੰਦੇ ਨੇ ਰੋਟੀ ਤੇ ਬੰਦਾ ਵਾਪਸ ਪਟੜੀ ਤੇ ਮੁੜ ਜੇ, ਨਹੀਂ ਬਹੁਤ ਹੈ।
ਹਾਂ, ਇਹਦੇ 'ਚ ਆਏਂ ਕਿ ਦਾਲ ਫੁਲਕਾ ਚੱਲੇਗਾ ਜੀ, ਚੱਲ ਰਿਹਾ ਹੁਣ ਵੀ ਚੱਲ ਰਿਹਾ ਅਕਾਲ ਪੁਰਖ ਦੇ ਓਟ ਆਸਰੇ ਨਾਲ, ਅਤੇ ਆਸ ਹੈ ਕਿ ਚੱਲੂਗਾ ਜੀ ਕੰਮ ਇੱਥੇ।
ਹੂੰ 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 ਹੂੰ।
ਔਰ।
ਬਿਲਕੁਲ, ਅਸੀਂ ਇਹ ਰੋਡ ਨਾ ਭੁੱਲਿਓ, ਬਿਲਕੁਲ ਪਿੱਛੇ ਪਾਰਕ ਹੈਗਾ ਤੇ ਬਾਈ ਦਾ ਸਾਥ ਇੰਨਾ ਦਿਓ ਕਿ ਕੱਲ ਨੂੰ ਬਾਈ ਫਿਰ ਆਪਦੇ, ਬਾਈ ਦਾ ਬਹੁਤ ਛੋਟਾ ਜਿਹਾ ਬੱਚਾ ਹੈਗਾ, ਚਲੋ ਉਹ ਸਮੇਂ ਦੇ ਹਿਸਾਬ ਨਾਲ ਜਦੋਂ ਵੀ ਬੱਚਾ ਬਹੁਤ ਛੋਟਾ ਬੱਚਾ ਹੈਗਾ, ਤੇ ਅਸੀਂ ਚਾਹਾਂਗੇ ਕਿ ਅਸੀਂ ਮਦਦ ਦੇ ਲਈ ਉਹਨਾਂ ਕੋਲ ਚੀਜ਼ ਹੀ ਬਸ ਖਰੀਦਣੀ ਹੈ, ਹੋਰ ਤਾਂ ਅਸੀਂ ਕੋਈ ਉਹਨਾਂ ਨੇ ਕੋਈ ਮੰਗਣਾ ਨਹੀਂ ਸਾਡੇ ਤੋਂ, ਕਿਉਂਕਿ ਮਿਹਨਤੀ ਬੰਦੇ ਹੈਗੇ ਨੇ। ਤੇ ਜ਼ਰੂਰ ਇੱਥੇ ਪਹੁੰਚੋ ਸਾਰੇ ਤੇ ਬਾਈ ਹੋਰਾਂ ਦਾ ਜਿਹੜਾ ਸਾਥ ਦਿਓ, ਕਿਉਂਕਿ ਇੱਕ ਵੱਡਾ ਮੈਸੇਜ ਵੀ ਇਹੀ ਹੈ, ਕਹਿੰਦੇ ਨੇ ਜਿਹੜੀ ਹਮੇਸ਼ਾ ਨਹੀਂ ਉਹ ਬੰਦਿਆਂ ਚੜ੍ਹਾਈਆਂ ਰਹਿਣੀਆਂ ਤੇ ਹਮੇਸ਼ਾ ਨਹੀਂ ਇਹ ਮਾੜੇ ਦਿਨ ਰਹਿਣੇ ਬੰਦੇ ਤੇ, ਇਹ ਦਿਨ ਬਦਲਦੇ ਰਹਿਣੇ ਨੇ, ਪਰ ਸਾਨੂੰ ਮਾਲਕ ਨੂੰ ਜ਼ਰੂਰ ਇਸ ਚੀਜ਼ ਦਾ ਯਾਦ ਰੱਖਣਾ ਚਾਹੀਦਾ ਹੈ। ਕੈਮਰਾ ਪਰਸਨ ਰਮੇਸ਼ ਤੇ ਨਿਤਿਨ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।